ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕਿ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਆ ਠੇਕਾ, ਖੱਬੇ ਮੋੜ ਤੇ ਆ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਨੇ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਨੇ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ ਦੇ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਹੂੰ ਉਹ ਦੇਖ ਫਿਲਮਾਂ ਦੇ ਹੀਰੋ ਚੱਕ ਲਈ ਨਾ ਦਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਹਾਂ, ਤੈਨੂੰ ਹੁਸਨ ਡਲਾਊ ਪਰ ਸਿਦਕੋਂ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹੋ ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉਤੋਂ ਹੁਸਨ ਦਾ ਬਾਪ ਏ ਨਾਜ ਨਖਰਾ, ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ।
ਹੂੰ
ਹੋ ਸ਼ੇਰ ਨਾਲੋਂ ਕਸੂਤੀ ਏ ਝਪਟ ਏ ਦੀ, ਏ ਜ਼ਾਲਮ ਸੁੱਕਾ ਨਹੀਂ ਜਾਣ ਸ਼ਿਕਾਰ ਦਿੰਦਾ। ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹਾਂ, ਤੈਨੂੰ ਹੁਸਨ ਡਲਾਊ ਪਰ ਸਿਦਕੋਂ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਤੈਨੂੰ ਹੁਸਨ ਡਲਾਵੇ ਪੁੱਤ ਸਿੱਧਕੋਂ ਨਾ ਡੋਲੀ, ਹੋ ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰਹਾਣਾ।
ਹੂੰ ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਹੋ ਜਿੰਨੀ ਲੋੜ ਹੋਵੇ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਯਾਰ ਪੈਣਗੇ ਬਣਾਉਣੇ, ਪੁੱਤ ਸੋਚ ਕੇ ਬਣਾਈ।
ਹੋ ਜਿਹੜੀ ਜਗ੍ਹਾ ਤੇ ਬੰਦੇ ਦੀ ਕਦਰ ਹੈ ਨਾ, ਉਸ ਜਗ੍ਹਾ ਇਨਸਾਨ ਦਾ ਜਾਵਣਾ ਕਿਆ।
ਹਾਂ
ਜਿਹੜਾ ਨਮਕ ਖਾ ਕੇ ਹੋ ਲੋਕੋ ਦਗਾ ਕਰ ਜੇ,
ਹੂੰ
ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫਿੱਟੇ ਮੂੰਹ ਜੱਗ ਤੇ ਆਵਣਾ ਕਿਆ। ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਹੋ ਗੁੱਸਾ ਦਸ ਗਦਾਰਾਂ ਨੂੰ ਆਵਣਾ ਕਿਆ।
ਹੋ ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਯਾਰ ਪੈਣਗੇ ਬਣਾਉਣੇ, ਪਰ ਸੋਚ ਕੇ ਬਣਾਈ।
ਤੈਨੂੰ ਆਖੇ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਮੋੜ ਹੀ ਮੁੜੀ ਨਾ ਜੇ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀ ਨਾ, ਜੇ ਤਾਂ ਮੰਜ਼ਿਲ ਤੇ ਜਾਣਾ।
ਹੋ।